ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਹਰਿਆਣੇ ਦੀਆਂ ਝੋਟੀਆਂ ਸੇਲ ਆ ਬਾਈ ਕੋਲੋਂ ਤਿੰਨ ਆਈਆਂ ਤੇ ਅੱਠ ਹੀ ਬਾਈ ਕੋਲੋਂ, ਪਰ ਉਦੋਂ ਸਟੋਰੀ ਪਾਈ ਤੇ ਸਟੋਰੀ ਤੇ ਸਾਰਾ ਮਾਲ ਵੇਚ ਗਿਆ ਤੇ ਤਿੰਨ ਹੀ ਰਹਿ ਗਈਆਂ ਵਾਂ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਤੇ ਉਦੋਂ ਸਟੋਰੀ ਪਾਈ ਮੈਂ ਕਿਹਾ।
ਆਹੋ, ਸਟੋਰੀ ਉਦੋਂ ਫਿਰ ਮਈਆਂ ਜਿੱਦਣ ਲੱਥਣੀਆਂ ਛਿਆਂ ਮਈਆਂ ਦੀ ਦੋ ਬਾਅਦ ਚ ਆਈਆਂ, ਅੱਠ ਝੋਟੀਆਂ ਆਈਆਂ ਸੀ।
ਹਾਂਜੀ ਹਾਂਜੀ।
ਤੇ ਮਤਲਬ ਕਿ ਸਟੋਰੀ ਤੇ ਚਾਰ ਝੋਟੀਆਂ ਲੈ ਗਏ, ਇੱਕ ਕੱਲ ਮਤਲਬ ਕਿ ਲੈ ਗਏ ਆ ਫਿਰੋਜ਼ਪੁਰ ਦੇ ਆਪਣੇ ਫਗਵਾੜੇ ਦੇ ਬੰਦੇ, ਉਹ ਅੱਗੇ ਵੀ ਆਪਣੇ ਕੋਲ ਮਾਲ ਖੜਦੇ ਆ।
ਠੀਕ ਹੈ।
ਤੇ ਪਹਿਲੋਂ ਭੈਣ ਭਰਾ ਜਿਹੜੇ Batth dairy farm ਨੂੰ ਵੇਂਹਦੇ ਆ, ਮਤਲਬ ਕਿ ਗੱਲ ਇਦਾਂ ਪ੍ਰੇਮ ਕਰਦੇ, ਉਹਨਾਂ ਦਾ ਦਿਲੋਂ ਸਵਾਗਤ ਆ। ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਵੱਧ ਤੋਂ ਵੱਧ ਭੈਣ ਭਰਾ ਸਾਨੂੰ ਸਹਿਯੋਗ ਦੇਣ, ਤੇ ਚਲੋ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਡਾ ਮਤਲਬ ਕਿ ਚੱਲਦਾ ਕੰਮ ਆ। ਮਾਲ ਸੋਹਣੇ ਤੋਂ ਸੋਹਣਾ, ਚੰਗੀ ਤੋਂ ਚੰਗੀ ਮੈਂ ਲਿਆਉਣ ਨੂੰ ਦਿਲ ਕਰਦਾ ਵਾ। ਤੇ ਚੰਗੀਆਂ ਝੋਟੀਆਂ ਕੁਆਲਿਟੀ ਦੀਆਂ ਵਾ, ਮਾੜੀਆਂ ਨਾ ਕੋਈ ਪਤਾ ਕਿ ਬਹੁਤ ਹੀ ਜ਼ਿਆਦੀਆਂ ਕੁਆਲਿਟੀ ਵਾਲੀਆਂ।
ਹਾਂਜੀ ਹਾਂਜੀ।
ਬਾਰਾਂ ਲੀਟਰ ਕੱਟੀ ਕੋ ਬੋਲਾ ਜਿਹਦੇ ਚਾਰ ਦੰਦ ਤੇ ਉਹ ਕੱਟੀ ਮਗਰ।
ਬਾਰਾਂ ਲੀਟਰ ਬੋਲਾ।
ਛੇ ਦਿਨ ਹੋਏ ਆ ਸੂਈ ਨੂੰ, ਬੋਲਾ ਗਿਣ ਲੈ ਕੋਈ ਦੁੱਧ ਗਿਣ ਲੈ, ਬਾਰਾਂ ਲੀਟਰ ਚਵਾ ਚੂ ਦਾ, ਥਣ ਬਹੁਤ ਚੰਗਾ, ਪੰਦਰਾਂ ਪੰਦਰਾਂ ਕਿਲੋ ਵਾਲੀ ਆ,
ਬਾਈ ਬਾਈ ਨੇ ਹਲੇ ਥਾਪੀ ਮਾਰੀ ਤੇ ਮਹੀਂ ਨੇ ਪੂਛ ਚੁੱਕ ਲਈ, ਇੰਨੀ ਠੰਡੀ ਆ।
ਪੰਦਰਾਂ ਲੀਟਰ ਵਾਲੀ ਆ।
ਪਹਿਲਾਂ ਕੱਦ ਵੇਖੋ ਤੇ ਬੇਲ ਵੇਖੋ।
ਵੇਖੋ ਕੱਦ ਵੇਖੋ ਕਿੱਡੀ ਆ ਤੇ ਠੰਡੀ ਬਹੁਤ ਜ਼ਿਆਦੀ ਕਹਿੰਦੇ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ।
ਸਿੱਧੀ ਖੜ ਜੇਗੀ, ਕੱਟੀ ਮਗਰ ਬਹੁਤ ਟੌਪ ਦੀ।
ਕੱਟੀ ਤੇ ਭਰ ਬੇਲ ਵੇਖੋ ਕਿੱਡੀ ਲੰਮੀ ਹੈ ਤੇ ਗਾਡਰਾਂ ਵਾਂਗੂ ਸਿੱਧੀ ਹੈ ਤੇ ਚੌੜੀ ਪਿੱਛੋਂ ਬਹੁਤ ਜ਼ਿਆਦੀ ਹੈ, ਚੌੜੀ ਬਹੁਤ ਜ਼ਿਆਦੀ ਪਿੱਛੋਂ ਵੇਖੋ।
ਚੱਲ ਪੁੱਤ ਚੱਲ ਕਰ ਬਹੁਤ ਜ਼ਿਆਦੀ ਮੈਂ ਚੰਗੀ ਆ।
ਕੱਲਾ ਕੱਲਾ ਥਣ ਆ ਮਹੀਂ ਦੇ, ਕੱਟਾਂ ਵਾਲਾ ਚੱਡਾ।
ਚੱਲ ਲੈ ਐ ਸੀਲ ਬੜੀਆਂ ਕੱਟੀਆਂ, ਥਣ ਬੜਾ ਚੰਗਾ, ਸਿੰਗ ਕੁਆਲਿਟੀ ਵਿਖਾ ਦਿਓ,
ਸਿੰਘ ਵਿਖਾ
ਕੱਲੀ ਕੱਲੀ ਚੀਜ਼ ਵਿਖਾ ਲੋ
ਸਿੰਗ ਕੁਆਲਿਟੀ ਵਿਖਾ ਲਓ।
ਆ ਵੇਖੋ।
ਹਾਂ,
ਹੈ।
ਹਾਂ ਚਲੋ ਫੁੱਲ, ਸਹੀ ਗੱਲ, ਸਹੀ ਗੱਲ ਹੈ।
ਪਲੀ ਜੁੜੀ ਫੁੱਲ, ਚਾਰ ਦੰਦ ਤੇ ਚਾਰ ਦੰਦ। ਥਣ ਵਿਖਾ ਲਓ ਗਾਲੇ ਪਾਸੋਂ ਕਿੰਨਾ ਵਿਰਲੋ ਆ, ਵੀ ਕਿੰਨੀ ਵਿਰਲੋ ਆ, ਪਿੱਛੋਂ ਵਿਖਾ ਲਓ ਕਿੰਨੀ ਵਿਰਲੋ ਆ।
ਆ ਵੇਖੋ ਕਿੰਨਾ ਮੋਟ ਵਧੀਆ ਥਣ, ਸਪੈਸ਼ਲ ਥਣ ਆ,
ਇਹ ਮਗਰ ਮਗਰ ਕੱਟੀ ਬਹੁਤ ਟੌਪ ਦੀ। ਭੈਣ ਭਰਾ
ਠੰਡੀ ਧੀਰੀ, ਠੰਡੀ
ਸਪੈਸ਼ਲ।
ਭੈਣ ਭਰਾ ਕਈ ਕਹਿੰਦੇ ਕੱਟੀ ਵਾਲੀ ਚਾਹੀਦੀ ਆ,
ਧੀਰੀ ਹੈ,
ਆ ਵੇਖੋ।
ਬਹੁਤ ਠੰਡੀ ਧੀਰੀ ਆ, ਵੀ ਬਹੁਤ ਠੰਡੀ
ਬਹੁਤ ਠੰਡੀ ਧੀਰੀ,
ਹਾਂ
ਧੀਰੀ ਆ।
ਬਹੁਤ ਠੰਡੀ ਠੰਡੀ ਧੀਰੀ।
ਆਹ ਵੇਖ ਲਓ, ਪੂਰ ਚੁੱਕੀ ਫਿਰਦੀ ਉਤਰਾ ਹੀ, ਵੀ ਪੂਰ ਚੁੱਕੀ ਫਿਰਦੀ ਉਤਰਾ ਹੀ।
ਚਲੋ ਸਹੀ ਗੱਲ, ਉਦਾਂ ਪੂਛ ਚੁੱਕੀ ਫਿਰਦੀ ਜਾਨ ਦੋ।
ਚੱਲ ਨੀ ਕਰਮਾ ਵਾਲੀ। ਚੋਣ ਬਹੁਤ ਚੰਗੀ, ਜਿਸ ਤਰ੍ਹਾਂ ਦਾ ਥਣ ਵਾ ਉਸ ਤਰ੍ਹਾਂ ਦੀ ਚੋਣ ਵਾ, ਉਸ ਤਰ੍ਹਾਂ ਦੀ ਚੋਣ ਆ। ਵੇਖੋ, ਆ ਵੇਖੋ ਥਣ ਕਿੱਡਾ ਚੰਗਾ, ਕੁਆਲਿਟੀ ਵਾਲਾ, ਵੀ ਕੁਆਲਿਟੀ ਵਾਲਾ, ਠੰਡੀ ਧੀਰੀ ਆ।
ਬਹੁਤ ਜ਼ਿਆਦਾ ਵਧੀਆ ਕੁਆਲਿਟੀ।
ਵੇਖੋ, ਪਰਵਾਹ ਹੀ ਕੋਈ ਨਹੀਂ ਜੱਗੀ, ਬਹਿ ਬੂਹ ਇਦਾਂ ਵਿਖਾ ਲਾ, ਚੌੜੀਆਂ ਲੱਤਾਂ ਕਰ ਜਾਂਦੀ ਆ।
ਸਹੀ ਗੱਲ, ਸਹੀ ਗੱਲ।
ਆ ਵੇਖੋ,
ਲੈਂਦੀ ਆਪੇ ਬਹੁਤ ਸੋਹਣੀ
ਆ ਵੇਖੋ,
ਆ ਵੇਖੋ, ਇਹੋ ਜਿਹੀਆਂ ਝੋਟੀਆਂ ਅੱਗੇ ਇੱਕ ਸੱਠ ਸੱਠ ਨੂੰ ਵੇਚੀਆਂ ਵਾ, ਪਰ ਅੱਜ ਮੁੱਲ ਇੱਕ ਸੱਠ ਸੁੱਠ ਵਾਲਾ ਨਹੀਂ ਕਰਨਾ, ਦੇਣ ਵਾਲੀ ਗੱਲ ਕਰਨੀ ਆ। ਭੈਣ ਭਰਾ ਮੇਰਾ ਚਲੋ ਫੋਨ ਆਪਾਂ ਨੂੰ ਲਾਉਣ ਤੇ ਮੈਂ ਮਤਲਬ ਕਿ ਲੈ ਜਾਣ, ਜਿਹੜਾ ਲੈ ਜਾਊਗਾ ਰਹੂਗਾ ਚੰਗਾ।
ਝੋਟੀ ਦਾ ਮੁੱਲ ਨਾ ਕੋਈ ਡੇਢ, ਨਾ ਕੋਈ ਇੱਕ ਪੰਤਾਲੀ, ਨਾ ਕੋਈ ਇੱਕ ਚਾਲੀ, ਨਾ ਕੋਈ ਇੱਕ ਪੈਂਤੀ, ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ।
ਹਾਂ ਹਾਂ, ਨਾ ਇੱਕ ਤੀਹ ਦੀ ਦੇ ਦਾਂਗੇ।
ਠੀਕ ਹੈ।
ਵੇਖੋ ਕਿੱਡੀ ਝੋਟੀ।
ਅਸਲ ਅਸਲ ਤੇ ਜ਼ਿਆਦੀ ਚੰਗੀ।
ਅਸਲ ਤੇ ਠੰਡੀ ਫੁੱਲ ਠੰਡੀ ਵੇਖੋ, ਵੇਖੋ
ਹਾਂ, ਇਹ ਠੰਡੀ ਆ, ਇੱਧਰ ਵੇਖੋ, ਆਹ ਵੇਖੋ, ਇੱਧਰ ਵੇਖੋ।
ਐਦਾਂ ਬਈ ਆ
ਉਦਾਂ ਹੀ ਭਾਵੇਂ।
ਹਾਲੇ ਤੇ ਮਾੜਾ ਮੋਟਾ ਭਲ ਭੁਲਾ ਇੱਧਰਲੇ ਪਿਛਲੇ ਪਾਸੇ ਆ ਕੇ ਵਿਖਾ ਲਓ।
ਹਾਂ
ਹਾਲੇ ਮਾੜਾ ਮਾੜਾ ਥਣਾਂ ਨੂੰ ਭਲ ਭੁਲਾ ਕੱਟੀ ਦਿਆਂ ਨੂੰ। ਕੱਟੀ ਕੋਈ ਹੋਊ ਬਾਰਾਂ ਲੀਟਰ, ਗਿਆਰਾਂ ਨਾ ਕੋਈ ਮੇਰਾ ਵੀਰ ਲੈ ਜੇ, ਦੁੱਧ ਕੱਟੀ ਪੰਦਰਾਂ ਕਿਲੋ ਭਰ ਦੂ।
ਹਾਂ ਵੇਖੋ,
ਚੋਣ ਚਾਣ ਬੜੀ ਚੰਗੀ ਆ, ਭਾਵੇਂ ਇਦਾਂ ਬੈਠੇ ਰਹੋ।
ਸਹੀ ਗੱਲ।
ਇੱਧਰ ਵੇਖੋ, ਆ
ਆ ਵੇਖੋ, ਬਹੁਤ ਜ਼ਿਆਦੀ ਠੰਡੀ ਆ ਤੇ
ਆ ਪੂਰੀ
ਜਿਆਦਾ ਹੀ ਠੰਡੀ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਅਸਲ ਜ਼ਿਆਦੀ ਆ ਤੇ ਪਰ ਬਹੁਤ ਜ਼ਿਆਦੀ।
ਹਾਂ, ਇੱਕ ਤੀਹ ਦੀ ਦੇ ਦਾਂਗੇ, ਇੱਕ ਤੀਹ ਦੀ ਛੋਟਾ ਮੁਨਾਫਾ ਹੀ ਆ।
ਠੀਕ ਹੈ ਜੀ। ਵੇਖੋ ਜੀ, ਹਾਂ ਸਹੀ ਗੱਲ ਜੀ।
ਆ ਬਾਜ਼ਾਰ ਮੰਦੇ ਕਾਰਨ ਨੇ ਜੇ ਇੱਕ ਸੱਠ ਦੀ ਆ ਕੱਟੀ।
ਸੱਠ ਦੀ ਹੈਗੀ ਆ, ਪਰ ਜਿੱਡੀ ਬੇਲ ਆ, ਜਿੱਡੀ ਕੱਦ ਕੁੱਦ ਹੈਗਾ, ਬਹੁਤ ਜ਼ਿਆਦੀ।
ਵੀਡੀਓ ਤੇ ਆਣ ਕੇ ਇੱਥੇ ਆਣ ਕੇ ਵੇਖੇ ਬੰਦਾ।
ਹਾਂ, ਇੱਥੇ ਆਣ ਕੇ ਵੇਖੇ ਆ ਵੇਖੋ,
ਇੱਥੇ ਆਣ ਕੇ ਵੇਖੇ ਦੂਣੀ ਲੱਗੂਗੀ।
ਹਾਂ, ਦੂਣੀ ਲੱਗੂਗੀ ਮੈਂ।
ਆ ਚਾਰ ਦੰਦ ਵਾ, ਇਹ ਪਰਸੋਂ ਦੀ ਸੂਈ ਆ, ਬੋਲਿਓ ਖਾਲੀ ਹੁੰਦੇ ਆ ਗਿਆਰਾਂ ਸਾਢੇ ਗਿਆਰਾਂ ਲੀਟਰ ਦੁੱਧ, ਚਾਰ ਦੰਦ ਵਾ।
ਪਰਸੋਂ ਦੀ ਸੂਈ ਹੈ। ਠੀਕ ਹੈ, ਚਾਰ ਦੰਦ,
ਇਹ ਵੀ ਬੜੀ ਚੰਗੀ, ਇਹ ਵੀ ਉਸ ਤੋਂ ਵੀ ਤਾਂ ਤਾਂ ਤੋਂ ਤਾਂ ਝੋਟੀਆਂ।
ਬੜੀ ਤਾਂ ਤੋਂ ਤਾਂ ਹੈ ਕੀ ਚੀਜ਼ਾਂ ਵਾ।
ਇਹ ਨਾ ਗਾ ਕੇ ਵੀ ਮਾਰੀਆਂ ਬੜੀਆਂ ਬੜੀਆਂ ਚੰਗੀਆਂ ਆਉਂਦੀਆਂ, ਮਾਲ ਨਾ ਅਸਲ ਦੇ ਵਿੱਚ ਬਾੜ ਸਾਹਿਬ ਵੇਚਦਾ ਜਾਂਦਾ।
ਸਹੀ ਗੱਲ ਜੀ।
ਹੁਣ ਅਸੀਂ ਇਹ ਗੱਲ ਕਹੀ ਆ ਨਾ ਵੀ ਹਫ਼ਤੇ ਦੀ ਇੱਕ ਵੀਡੀਓ ਪਾਇਆ ਕਰਨੀ ਆ, ਇਹ ਕਾਰਨ ਕਈ ਭੈਣ ਭਰਾ ਇਦਾਂ ਦੇ ਆ ਵੀ ਜਿਹੜੇ ਆਖਦੇ ਵੀ ਸਾਨੂੰ ਦੱਸ ਦਿਆ ਕਰੋ, ਆਹ ਜਿਹੜੀ ਸਟੋਰੀ ਲਾ ਦਿਆ ਕਰੋ, ਅਸੀਂ ਆਪੇ ਆਣ ਕੇ ਮਾਲ ਲੈ ਜਾਇਆ ਕਰਾਂਗੇ।
ਹਾਂ ਠੀਕ ਹੈ, ਠੀਕ ਹੈ। ਸਿੰਗਲ ਹੱਡੀ ਹੈ।
ਇਹ ਗੱਲ ਦਾ ਵਾਧਾ ਜਿਆਦੀ ਮੈਂ ਚੰਗੀ ਵੀ ਹੱਥ ਫੇਰ ਕੇ ਚੰਗੀ ਵਿਖਾਲ, ਜਿਆਦੀ ਕੱਟੀ ਚੰਗੀ।
ਆ ਵੇਖੋ,
ਆਹ ਦੇਖੋ, ਠੰਡੀਆਂ ਬੜੀਆਂ, ਇਹਨੇ ਥੋੜੀ ਬੜੀ ਭਲ ਭੁਲਾ ਕੱਟੀ ਨੂੰ, ਠੰਡੀਆਂ ਬੜੀਆਂ, ਸਾਰੀਆਂ ਕੱਟੀਆਂ ਠੰਡੀਆਂ।
ਬਹੁਤ ਜ਼ਿਆਦੀ ਠੰਡੀ। ਸਹੀ ਗੱਲ, ਸਹੀ ਗੱਲ ਜੀ। ਚੌੜੀ ਪਿੱਠ ਪੂਰਾ, ਬਹੁਤ ਜ਼ਿਆਦਾ, ਇੱਕ ਦੂਜੀ ਤੋਂ ਤਾਂ ਤੋਂ ਤਾਂ।
ਐ ਮੈਂ ਕਿਹਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਗੱਲ ਕਿਹਦੀ ਕਿਹਦੀ ਕਹਿਣੀ ਹੁਣ।
ਹਾਂ ਹਾਂ, ਇਹਦੀ ਇੱਕ ਦੂਜੀ ਤੋਂ ਤਾਂ ਤੋਂ ਤਾਂ
ਹਾਂ, ਇਹਦੇ ਮਗਰ ਕੱਟਾ, ਕੱਟਾ ਜੀ।
ਇਹਦੇ ਮਗਰ ਕੱਟਾ। ਇਹ ਇਹੋ ਜਿਹੀਆਂ ਕੱਟੀਆਂ ਇੰਨੇ ਭਾਅ ਦੀਆਂ ਇੱਥੋਂ ਮੱਤੇ ਵਾਲੇ ਹੀ ਮਿਲ ਸਕਦੀਆਂ ਵਾ, ਇਹ ਮੱਤੇ ਵਾਲੇ ਹੀ ਮਿਲ ਸਕਦੀਆਂ ਵਾ।
ਸਹੀ ਗੱਲ ਜੀ, ਸਹੀ ਗੱਲ।
ਵੇਖੋ ਸਿੰਗ ਕੁਆਲਿਟੀ, ਇੱਕ ਦੂਜੀ ਤੋਂ ਤਾਂ ਤੋਂ ਤਾਂ। ਇਹ ਕੱਟੀ ਬਰਾਬਰ ਹੀ, ਇਹ ਵੀ ਇੱਕ ਤੀਹ ਦੀ ਜਾਣ ਦੀ ਕੋਈ ਗੱਲ ਨਹੀਂ, ਵੇਖੀ ਜਾਊ।
ਇਹ ਵੀ ਇੱਕ।
ਉਹ ਕੱਟੀ ਵਾਲੀ ਜੇ ਪਹਿਲੇ ਨੰਬਰ ਵਾਲੀ, ਇਹ ਦੂਜੇ ਨੰਬਰ ਵਾਲੀ ਕੱਟੇ ਵਾਲੀ ਆ।
ਹਾਂਜੀ, ਕੱਟੇ ਹੈਗੇ।
ਤੇ ਜਿਆਦੀਆਂ ਚੰਗੀਆਂ ਕੱਟੀਆਂ ਵਾ, ਜੇ ਜੇ ਆ ਵੇਖਣ ਨੂੰ ਥਣ ਐਡਾ ਐਡਾ ਥਣ ਪਸਮ ਕੇ ਕੱਟੀ ਕੱਢੂਗੀ, ਵੀ ਪਸਮ ਕੇ ਵੇਖ ਲਓ, ਐਡਾ ਐਡਾ ਥਣ ਕੱਢੂਗੀ ਆ।
ਆਹ ਵੇਖੋ ਤੁਸੀਂ, ਆਹ ਇਹ ਵੀ ਬਹੁਤ ਠੰਡੀ ਹੈ ਤੇ ਮੈਂ ਕਿਹਾ ਵੀ ਐਤਕੀ ਤੁਸੀਂ ਐਂਡ ਹੀ ਲਿਆਂਦੇ ਪੀਸ ਤੇ ਫਿਰ।
ਬੜੀ ਠੰਡੀਆਂ ਧੀਰੀਆਂ ਬੜੀਆਂ, ਠੰਡੀਆਂ ਧੀਰੀਆਂ ਬੜੀਆਂ। ਆ ਵੇਖੋ, ਆਹਾ,
ਹਾਂ ਲੈ, ਇਹ ਤੇ ਹਿਲਦੀਆਂ ਨਹੀਂ ਤੇ। ਆਹ ਵੇਖੋ, ਲਓ ਜੀ, ਇਹ ਤੇ ਇਦਾਂ ਬੈਠੇ ਰਹੋ ਤੇ।
ਬਰਫੀ ਵਰਗੀ। ਇਹਦੇ ਕੋਲ ਗਿਆਰਾਂ ਸਾਢੇ ਗਿਆਰਾਂ ਲੀਟਰ ਬੋਲਾ ਹੀ ਆ। ਇਹਦੇ ਮਗਰ ਆ ਕੱਟਾ ਬਿਲਕੁਲ ਤਾਜ਼ਾ।
ਠੀਕ ਹੈ, ਕੱਟਾ ਇਹਦੇ ਮਗਰ ਤੇ ਉਹਦੇ ਮਗਰ ਆ ਕੱਟੀ ਆ। ਹਾਂਜੀ
ਇੱਕ ਤੀਹ ਦੀ ਉਹ ਤੇ ਇੱਕ ਤੀਹ ਦੀ, ਇਹ ਦੱਸ ਕੇ ਲੈ ਲੈ ਵੀ ਕੱਟੇ ਵਾਲੀ ਲੈਣੀ ਕਿ ਕੱਟੀ ਵਾਲੀ ਲੈਣੀ।
ਠੀਕ ਹੈ। ਤੇ ਇਹਦੇ ਮਗਰ ਕੀ ਕੱਟੀ ਤੇ ਕੱਟਾ?
ਇਹਦੇ ਮਗਰ ਕੱਟੀ ਜੇ, ਇਹਨੂੰ ਸੂਈ ਨੂੰ ਅੱਜ ਸੱਤ ਦਿਨ, ਛੇ ਤੋਂ ਸੱਤ ਦਿਨ ਹੋ ਗਏ ਆ।
ਕੱਟੀ ਜੇ। ਠੀਕ ਹੈ, ਬਾਰਾਂ ਲੀਟਰ ਦੁੱਧ ਲੈ ਆਓ ਜੀ।
ਇਹਦੇ ਕੋਲ ਬਾਰਾਂ ਲੀਟਰ ਦੁੱਧ ਵੀ, ਬਾਰਾਂ ਲੀਟਰ ਦੁੱਧ, ਥਣ ਮੁੱਠੀ ਵਾਲਾ ਆ ਵੀ, ਥਣ ਮੁੱਠੀ ਵਾਲਾ, ਮੁੱਠੀ ਥਣ ਵਾ, ਬਹੁਤ ਜ਼ਿਆਦਾ ਚੰਗੀ।
ਠੀਕ,
ਇਹ ਵੀ ਬੜੀ ਚੌੜੀ ਚੌੜੀ, ਸ਼ਾਹੀ ਸ਼ੂਈ ਬੜੀ ਚੰਗੀ ਹੈ ਮਈਆਂ ਦੀ।
ਬਹੁਤ ਚੰਗੀ, ਇਹ ਵੀ ਸਿੰਗਲ ਹੱਡੀ।
ਮੈਂ ਵੇਖੋ ਕਿੰਨੀ ਚੌੜੀ ਮੈਂ ਵਾ, ਤੇ ਸ਼ਾਹੀ ਸ਼ੂਈ ਬੜੀ ਚੰਗੀ। ਚੱਲ ਮੋੜ ਦੇ। ਆਹ ਸਿੰਗ ਕੁਆਲਿਟੀ ਵਿਖਾਲ ਦੋ। ਜਿਹੜੇ ਦੂਜੀਆਂ ਸੀ ਇੱਕ ਝੋਟੀ ਦੇ ਆਪਣੇ ਤੁਹਾਨੂੰ ਪਤਾ ਹੀ ਆ ਵੀ ਇੱਥੇ ਸਾਡੇ ਘਰੇ ਹੀ ਜਾਂਦੇ ਤਾਂ ਦਸ ਹਜ਼ਾਰ ਰੁਪਈਆ ਬੰਦਿਆਂ ਨੂੰ ਮੁਨਾਫਾ ਮਿਲਦਾ।
ਜਾਣ ਦੋ ਭਾਜੀ।
ਜਿਹੜੀ ਇੱਕ ਪੰਤਾਲੀ ਦੀ ਵੇਚੀ ਸੀ ਤੇ ਜਿਹੜੀ ਇੱਕ ਛਿਆਲੀ ਦੀ ਵਿਕੀ ਤੇ ਉਹਦਾ ਦਸ ਹਜ਼ਾਰ ਰੁਪਈਆ ਬੰਦੇ ਦਿੰਦੇ ਸੀ, ਤੇ ਦਸ ਹਜ਼ਾਰ ਰੁਪਈਆ ਦਿੰਦੇ ਸੀ ਉਹਦਾ ਮੁਨਾਫਾ।
ਹਾਂਜੀ ਹਾਂਜੀ ਹਾਂਜੀ। ਆ ਵੇਖੋ, ਆ ਚੌੜਾ ਵੀ ਚੱਡਾ ਵਾ।
ਉਹਨਾਂ ਬੰਦਿਆਂ ਦਿੱਤੀ ਨਹੀਂ, ਘਰ ਆਂਦੇ ਰੱਖਣੀ ਆਂਦੇ, ਅਸੀਂ ਨਹੀਂ ਦੇਣੀ।
ਠੀਕ ਹੈ।
ਹਾਂ, ਇੱਕ ਤੇ ਉਹ ਲੈ ਗਏ ਬਾਗੀ ਦੇ ਡੈਡੀ ਹੋਣੀ, ਬਹੁਤ ਝੋਟੀ ਚੰਗੀ, ਇੱਕ ਉਹ ਲੈ ਗਏ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਉਦੋਂ ਸਟੋਰੀ ਪਾਈ। ਹਾਂਜੀ ਹਾਂਜੀ।
ਇੱਕ ਉਹ ਇਹ ਵੀ ਬੜੀ ਠੰਡੀ ਠੀਰੀ ਆ ਵੇ, ਕਿੰਨਾ ਨਿੱਗਰ ਚੱਡਾ, ਉਂਗਲ ਨਹੀਂ ਖੁੱਬਦੀ ਇਹਦੇ ਚ।
ਆ ਸਹੀ ਗੱਲ ਜੀ। ਆ ਗਾਂ ਪਛਾਂ ਬਣੀ ਆ ਇਹ।
ਆਹ ਵੇਖੋ ਇੱਕ ਮਿੰਟ, ਇੱਥੇ ਇੱਥੇ ਲਾਗੇ ਕਰਕੇ ਵਿਖਾ ਲਓ।
ਆ ਵੇਖੋ ਗਾਂ ਤੇ ਪਛਾਂ ਵੇਖੋ।
ਇਹਦਾ ਇੰਨਾ ਦੁੱਧ ਵਾਲਾ ਚੱਡਾ ਵੇ, ਨਿੱਗਰ ਚੱਡਾ ਵਾ, ਫੁੱਲ ਆਵੇ ਨਿੱਗਰ ਚੱਡੇ ਦੀ ਆ, ਬਿੰਦੀਆਂ ਵਾਲਾ ਚੱਡਾ।
ਆ ਨਿੱਗਰ ਚੱਡਾ ਤੇ ਬਿੰਦੀਆਂ ਵਾਲਾ ਵਾ।
ਇਹ ਦੁੱਧ ਵੀ ਕੱਟੀਆਂ ਮੈਂ ਕਿਹਾ ਯਾਰ ਕਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਛੋਟੀਆਂ ਨਹੀਂ ਆ।
ਠੀਕ ਹੈ ਠੀਕ ਹੈ।
ਤੇ ਕੱਟੀ ਤੇ ਇਹ ਵੀ ਡੇਢ ਦੀ ਆ, ਇੱਕ ਚਾਲੀ ਦੀ, ਕੋਈ ਮਤਲਬ ਕਿ ਮੁੱਲ ਨਹੀਂ ਵੱਧ ਘੱਟ ਕਰਨਾ, ਇੱਕ ਵੀਹ ਦੀ ਦੇ ਦੇਣੀ।
ਇੱਕ ਵੀਹ ਦੀ।
ਇਹ ਇੱਕ ਵੀਹ ਦੀ, ਦੂਜੀਆਂ ਇੱਕ ਤੀਹ ਤੀਹ ਦੀਆਂ, ਦੇਣ ਵਾਲੀ ਗੱਲ, ਕਿਉਂਕਿ ਚੰਗੇ ਪਸ਼ੂ ਦਾ ਮੁੱਲ ਮੁੱਲ ਲਾਉਣਾ ਪੈਂਦਾ।
ਠੀਕ ਹੈ ਠੀਕ ਹੈ।
ਝੋਟੀਆਂ ਜੈਦੀਆਂ ਰਕਾ ਕੁਆਲਿਟੀ ਵਾਲੀਆਂ।
ਕੁਆਲਿਟੀ ਹੈਗੀਆਂ ਤੇ ਠੰਡੀ ਸੀਲ ਫੁੱਲ।
ਤੇ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ ਵੀ ਆਣ ਕੇ ਇੱਥੇ ਵੇਖੋ ਇੱਕ ਵਾਰੀ, ਜੇ ਇੱਥੇ ਵੀਡੀਓ ਨਾਲੋਂ ਚੰਗੀਆਂ ਨਾ ਲੱਗਣਗੀਆਂ ਤੇ ਖਰਚਾ ਅਸੀਂ ਦੇਵਾਂਗੇ।
ਹਾਂਜੀ ਹਾਂਜੀ
ਜੈਦੀਆਂ ਚੰਗੀਆਂ ਤੇ ਜੈਦੀਆਂ ਅਸਲ ਤੇ ਜੈਦੀਆਂ ਚੰਗੀਆਂ ਵਾ।
ਹਾਂਜੀ ਹਾਂਜੀ।
ਤੇ ਚਲੋ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।